ਜੇ ਤੁਹਾਡੇ ਪਸ਼ੂ ਨੂੰ ਮੋਕ ਲੱਗੀ ਹੋਈ ਆ, ਪਸ਼ੂ ਪਤਲਾ ਗੋਹਾ ਕਰ ਰਿਹਾ ਹੈਗਾ, ਤਾਂ 3 ਤੋਂ 4 ਦਿਨ ਇਹ ਦੇਸੀ ਤਰੀਕਾ ਵਰਤ ਲਓ। ਤੁਹਾਡੇ ਪਸ਼ੂ ਨੂੰ ਜਿੰਨੀ ਵੀ ਮੋਕ ਲੱਗੀ ਹੋਈ ਆ, ਉਹ ਸਾਰੀ ਮੋਕ ਬਿਲਕੁਲ ਠੀਕ ਹੋ ਜੂਗੀ। ਤੁਸੀਂ ਕਰਨਾ ਕੀ ਹੈਗਾ, ਜਾਮਣ ਦੇ ਤਾਜ਼ੇ ਤੇ ਛੋਟੇ ਪੱਤੇ ਲੈਣੇ ਨੇਗੇ। ਪਸ਼ੂ ਇਹਨਾਂ ਨੂੰ ਖਾਂਦਾ ਵੀ ਬੜੇ ਸਵਾਦ ਨਾਲ ਹੈਗਾ। ਤੁਸੀਂ ਇਹ ਤਰੀਕਾ ਵਰਤਣਾਗਾ। ਤੇ ਹੋਰ ਵੀ ਇਹ ਪਸ਼ੂ ਦੀ ਇਮਿਊਨਿਟੀ ਪਾਵਰ ਘੱਟ ਆ, ਪਾਚਨ ਸ਼ਕਤੀ ਕਮਜ਼ੋਰ ਆ, ਪਸ਼ੂ ਕੱਖ ਘੱਟ ਖਾਂਦਾ ਗਾ, ਜਗਾਲਾ ਘੱਟ ਕਰਦਾ, ਤਾਂ ਉਹਦੇ ਵਾਸਤੇ ਵੀ ਇਹ ਬੜਾ ਫਾਇਦੇਮੰਦ ਤਰੀਕਾ ਗਾ। ਤੁਸੀਂ ਇਹ ਤਰੀਕਾ ਵਰਤਣਾਗਾ। ਤੇ ਮੈਂ ਤੁਹਾਨੂੰ ਇੱਕ ਤਰੀਕਾ ਹੋਰ ਦੱਸ ਦਾਂਗਾ ਪਾਚਨ ਸ਼ਕਤੀ ਵਾਸਤੇ। ਪਾਚਨ ਸ਼ਕਤੀ ਵਾਸਤੇ ਤੁਸੀਂ ਪਸ਼ੂਆਂ ਮੂਹਰੇ ਨੂਣ ਦਾ ਡਲਾ ਲਿਆ ਕੇ ਸਿੱਟ ਸਕਦੇ ਹੋਗੇ। ਉਹਦੇ ਨਾਲ ਪਸ਼ੂ ਜਗਾਲਾ ਜ਼ਿਆਦਾ ਕਰੂਗਾ ਤੇ ਪਾਚਨ ਸ਼ਕਤੀ ਵਧੂਗੀ। ਉਹਦੇ ਨਾਲ ਪਸ਼ੂਆਂ ਦਾ ਦੁੱਧ 'ਚ ਵੀ ਫਰਕ ਦੇਖਣ ਨੂੰ ਮਿਲੂਗਾ ਤੁਹਾਨੂੰ। ਬਹੁਤ ਫਾਇਦੇਮੰਦ ਤਰੀਕੇ ਨੇ ਇਹ। ਜਾਮਣ ਦੇ ਪੱਤੇ ਵਾਲਾ ਤਰੀਕਾ ਜ਼ਰੂਰ ਵਰਤੋ। ਇਹ ਤੁਸੀਂ ਗਾਵਾਂ ਤੇ ਵੀ ਵਰਤ ਸਕਦੇ ਹੋਗੇ ਤੇ ਮੱਝਾਂ ਤੇ ਵੀ। ਜਿਵੇਂ ਆਹ ਛੋਟੇ ਕੱਟੇ ਕੱਟੀਆਂ ਨੇਗੀਆਂ, ਇਹਨਾਂ ਤੇ ਵੀ ਵਰਤ ਸਕਦੇ ਹੋਗੇ। ਪਸ਼ੂ ਪੂਰੇ ਸਵਾਦ ਨਾਲ ਖਾਣਗੇ, ਜਿੰਨੀ ਮਰਜ਼ੀ ਮੋਕ ਲੱਗੀ ਹੋਵੇ ਉਹ ਠੀਕ ਹੋ ਜੂਗੀ। ਤੇ ਐਵੇਂ ਦੀਆਂ ਹੋਰ ਵੀਡੀਓਆਂ ਲਈ Kisan of india Punjabi ਦੇ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ।